ਹਾਂਜੀ ਵੀਰ ਜੀ, ਕਿੱਥੇ ਘੁੰਮ ਰਹੇ ਹੋ ਜੀ ਹੁਣ? ਪਤਾ ਨਹੀਂ, ਸਾਨੂੰ ਭਾਸ਼ਾ ਤੇ ਨਹੀਂ ਇੱਥੇ ਦੀ ਸਮਝ ਆ ਰਹੀ, ਪਰ ਇਹ ਇੰਨਾ ਪਤਾ ਵੇ ਕਿ ਇਸ ਟਾਈਮ ਜਿਹੜਾ ਅਸੀਂ ਫੈਰੋ ਦਾ ਬਾਜ਼ਾਰ ਹੈ ਨਾ, ਮੇਨ ਬਾਜ਼ਾਰ, ਉਹਦੇ ਵਿੱਚ ਘੁੰਮ ਰਹੇ ਹਾਂ।
ਮੇਨ ਬਾਜ਼ਾਰ ਵਰਗਾ।
ਤੇ ਬਹੁਤ ਹੀ ਜ਼ਬਰਦਸਤ ਬਣਿਆ ਹੋਇਆ ਹੈ। ਸੜਕਾਂ ਦੇਖਣ ਵਾਲੀਆਂ ਨੇ, ਕਿਆ ਬਾਤ ਹੈ। ਤੇ ਰੈਸਟੋਰੈਂਟ ਤੇ ਲੋਕੀ ਬਹਿ ਕੇ ਆਪਣਾ ਇਸ ਟਾਈਮ ਖਾ ਪੀ ਰਹੇ ਨੇ, ਇੰਜੋਏ ਕਰ ਰਹੇ ਨੇ ਤੇ ਅਸੀਂ ਘੁੰਮ ਕੇ ਇੰਜੋਏ ਕਰ ਰਹੇ ਹਾਂ। ਫਿਲਹਾਲ ਦੇਖਦੇ ਹਾਂ, ਕੋਈ ਜਗ੍ਹਾ ਵਧੀਆ ਜਿਹੀ ਮਿਲਦੀ ਹੈ, ਉੱਥੇ ਫਿਰ ਜਾ ਕੇ ਥੋੜ੍ਹੀ ਜਿਹੀ ਬ੍ਰੇਕ ਕਰਾਂਗੇ, ਖਾਵਾਂ ਪੀਵਾਂਗੇ। ਉਸ ਤੋਂ ਬਾਅਦ ਫਿਰ ਸਿੱਧਾ ਇਹ ਕਾਪੋਰਟਾ। ਲਓ ਜੀ, ਆਪਾਂ ਹੁਣ ਫੈਰੋ ਸਿਟੀ ਜਿਹੜੀ, ਜਿੱਥੋਂ ਅਸੀਂ ਏਅਰਪੋਰਟ ਚੜ੍ਹਨਾ ਵੇ, ਤੇ ਉੱਥੇ ਪਹੁੰਚ ਚੁੱਕੇ ਹਾਂ। ਲਵ ਫੈਰੋ, ਬਹੁਤ ਵਧੀਆ ਹਾਰਟ ਜਿਹੜਾ ਉਹਨਾਂ ਨੇ ਬਣਾ ਕੇ ਇੱਥੇ ਪਾਇਆ ਹੈ। ਤੇ ਪਿੱਛੇ ਜਿਹੜਾ ਦੇਖ ਰਹੇ ਹੋ, ਇਹ ਮਰੀਨਾ ਹੈ, ਜਿੱਥੇ ਕਿ ਲੋਕਾਂ ਦੇ ਪ੍ਰਾਈਵੇਟ ਯਾਟ ਦੇ ਵਿੱਚ ਬੋਟ ਨੇ ਜਿਹੜੇ ਖੜ੍ਹੇ ਨੇ ਤੇ ਹੋਟਲ ਹੈ। ਤੇ ਇਹ ਸਾਰਾ ਜਿਹੜਾ ਸਕੁਏਅਰ ਬੜਾ ਵਧੀਆ ਬਣਿਆ ਹੋਇਆ ਵੇ। ਪਰ ਇੱਕ ਚੀਜ਼ ਮੈਂ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਦਿਖਾਇਆ ਨੇ ਤੁਹਾਨੂੰ ਕਿ ਇਹਨਾਂ ਦਾ ਜਿਹੜਾ ਰੋਡ ਮਾਰਗ ਏ ਪੈਦਲ ਯਾਤਰਾ ਕਰਨ ਵਾਸਤੇ, ਕਿਆ ਜ਼ਬਰਦਸਤ ਛੋਟੇ ਛੋਟੇ ਪੱਥਰਾਂ ਦੇ ਨਾਲ ਬਣਾਇਆ ਹੈ, ਬਹੁਤ ਪਿਆਰਾ, ਟੁਰਨ ਦੇ ਵਿੱਚ ਬੜਾ ਮਜ਼ਾ ਆਉਂਦਾ ਹੈ। ਤੇ ਇਹ ਪਿੱਛੇ ਸਾਰਾ ਉੱਪਰਲੇ ਪਾਸੇ ਜਿਹੜਾ ਦਿਖਾ ਰਿਹਾ ਮੈਂ ਤੁਹਾਨੂੰ, ਚਰਚ ਹੈ ਜਾਂ ਕੀ ਹੈ, ਇਹਦੇ ਪਿਛਲੇ ਪਾਸੇ ਜਿਹੜਾ ਫੈਰੋ ਦਾ ਸਿਟੀ ਸੈਂਟਰ ਹੈ। ਤੇ ਇੱਥੋਂ ਫਿਰ ਅਸੀਂ ਏਅਰਪੋਰਟ ਤੋਂ ਜਿਹੜਾ ਸਾਡਾ ਪੁਰਤਗਾਲ ਦਾ ਜਿਹੜਾ ਟੂਰ ਹੈ, ਉਹ ਅੱਜ ਜਿਹੜਾ ਸਾਡਾ ਇੱਥੇ ਹੀ ਖਤਮ ਹੋ ਜਾਏਗਾ। ਤੇ ਇੱਕ ਵਾਰੀ ਫੇਰ ਆਪ ਸਾਰਿਆਂ ਦਾ ਪੰਜਾਬੀ ਅਲਫਾਜ਼ ਯੂਟਿਊਬ ਚੈਨਲ ਸਰਦਾਰ ਹਰਦੀਪ ਸਿੰਘ ਦਿਗਪਾਲ, ਉਹਨਾਂ ਦੇ ਮਾਧਿਅਮ ਰਾਹੀਂ ਜਿਹੜਾ ਤੁਸੀਂ ਇਹ ਸਾਰਾ ਟੂਰ ਕੀਤਾ ਵੇ, ਤੇ ਤੁਹਾਡਾ ਆਪਣਾ ਸੁਖਦੇਵ ਸਿੰਘ ਲਾਡਾ ਯੂਕੇ ਤੋਂ ਗਾਈਡ ਕਰ ਰਿਹਾ, ਤੁਹਾਨੂੰ ਇੱਥੇ ਪੰਜਾਬ ਦਿਖਾ ਰਿਹਾ। ਜ਼ਰੂਰ ਤੁਸੀਂ ਸਾਰੇ ਮੇਰੇ ਵੀਰ ਪੰਜਾਬੀ ਅਲਫਾਜ਼ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਉਹਨੂੰ ਲਾਈਕ ਤੇ ਸ਼ੇਅਰ ਕਰੋ, ਤਾਂ ਕਿ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਜਿਹੜਾ ਹੋਰ ਜਿਹੜੇ ਮੇਰੇ ਵੀਰ ਨੇ, ਸਾਡਾ ਦੇਖਣ ਤੇ ਪਸੰਦ ਕਰਨ। ਜਿੰਨਾ ਤੁਹਾਡਾ ਪਿਆਰ ਮਿਲੇਗਾ, ਉਨਾ ਹੀ ਅਸੀਂ ਤੁਹਾਡੇ ਨਾਲ ਹੋਰ ਵੱਖਰੇ ਵੱਖਰੇ ਸਿਟੀਆਂ ਤੋਂ, ਵੱਖਰੇ ਵੱਖਰੇ ਸ਼ਹਿਰਾਂ ਤੋਂ ਜਿਹੜਾ ਟੂਰ ਕਰਵਾਵਾਂਗੇ। ਤੇ ਅੱਜ ਦਾ ਜਿਹੜਾ ਟੂਰ ਹੈ, ਇੱਥੇ ਸਮਾਪਤ ਕਰ ਰਹੇ ਹਾਂ।